ਇਹ ਬਚਨ ਵੀ ਆਖੇ ਸਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ। ਉਹਨਾਂ ਨੇ ਆਖਿਆ ਸੀ ਕਿ 40,000 ਸ਼ਹੀਦ ਸਿੰਘ ਉਹ ਦੁਬਾਰਾ ਜਨਮ ਲੈ ਚੁੱਕੇ ਆ ਤੇ ਦੁਬਾਰਾ ਜਿਹੜੀ ਸਿੱਖੀ ਦੀ ਸੇਵਾ ਕਰਨਗੇ। ਤੇ ਸੰਤ ਜਰਨੈਲ ਸਿੰਘ ਨੂੰ ਉਹਨਾਂ ਦੇ ਘਰੋਂ ਵੀ ਸੰਤ ਬਾਬਾ ਗੁਰਬਚਨ ਸਿੰਘ ਜੀ ਹੀ ਲੈ ਕੇ ਆਏ ਸਨ। ਤੇ ਤੁਸੀਂ ਦੇਖੋ ਕਿ ਸੰਤ ਜਰਨੈਲ ਸਿੰਘ ਜੀ ਦੀ ਅਗਵਾਈ ਦੇ ਵਿੱਚ 40,000 ਤੋਂ ਵੀ ਵੱਧ ਸਿੰਘਾਂ ਸਿੰਘਣੀਆਂ ਨੇ ਜਿਹੜੇ ਸ਼ਹਾਦਤਾਂ ਦੇ ਜਿਹੜੇ ਜਾਮ ਆ ਉਹ ਪੀਤੇ। ਜਿੰਨਾ ਵੱਡਾ ਸੰਤ ਜਰਨੈਲ ਸਿੰਘ ਜੀ ਨੇ ਇਤਿਹਾਸ ਦੁਹਰਾਇਆ, ਇਹ ਕੋਈ ਆਮ ਜਿਹੀ ਗੱਲ ਨਹੀਂ। ਇਹ ਚਮਕੌਰ ਦੀ ਗੜ੍ਹੀ ਵਾਲਾ, ਖਿਦਰਾਣੇ ਦੀ ਢਾਬ ਵਾਲਾ, ਗੁਰਦਾਸ ਨੰਗਲ ਦੀ ਗੜ੍ਹੀ ਵਾਲਾ ਜਿਹੜਾ ਸ਼ਾਨਾ ਮਤਾ ਇਤਿਹਾਸ ਆ, ਉਹ ਦੁਬਾਰਾ ਦੁਹਰਾਇਆ ਗਿਆ ਇਸ ਧਰਤੀ ਦੇ ਉੱਤੇ। ਤੇ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਜੀ ਦੇ ਬੋਲ ਸੁਣ ਲਏ, ਉਹ ਫਿਰ ਉਹਨਾਂ ਦੇ ਬਣ ਕੇ ਰਹਿ ਗਏ। ਘਰਾਂ ਪਰਿਵਾਰਾਂ ਦੇ ਉਹਨਾਂ ਨੇ ਮੋਹ ਤਿਆਗ ਦਿੱਤੇ। ਅਸੀਂ ਜਦੋਂ ਪਿੰਡਾਂ ਸ਼ਹਿਰਾਂ ਵਿੱਚ ਜਾਈਦਾ, ਸ਼ਹੀਦਾਂ ਦਾ ਇਤਿਹਾਸ ਸਰਵਣ ਕਰੀਦਾ। ਆ ਤੁਹਾਡੇ ਨੇੜੇ ਪਿੰਡ ਆ ਖੁੱਡਾ ਪਿੰਡ, ਇੱਥੋਂ ਦੇ ਤਿੰਨ ਸਿੰਘ ਸ਼ਹੀਦ ਹੋਏ ਆ। ਇੱਕ ਸਿੰਘ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਹੋਇਆ ਹੈ ਸੰਤਾਂ ਦੇ ਨਾਲ, ਭਾਈ ਗੁਰਮੀਤ ਸਿੰਘ, 16 ਸਾਲ ਦੀ ਉਹਦੀ ਉਮਰ ਸੀ। ਸ਼ਹੀਦੀ ਗੈਲਰੀ ਦੇ ਵਿੱਚ ਉਹਦੀ ਤਸਵੀਰ ਵੀ ਲੱਗੀ ਆ। ਤੇ ਜਦੋਂ 2 ਜੂਨ ਸੀ, 2 ਜੂਨ 1984, ਤੇ ਆਪਣੇ ਭਰਾ ਸੁਰਜੀਤ ਸਿੰਘ ਨੂੰ ਗੁਰਮੀਤ ਸਿੰਘ ਨੇ ਆਖਿਆ ਕਿ ਮੈਨੂੰ ਦਰਬਾਰ ਸਾਹਿਬ ਜਾਣ ਲੈਣ ਦਿਓ। ਪਰ ਉਸ ਸਮੇਂ ਹਾਲਾਤ ਇਦਾਂ ਦੇ ਬਣੇ ਹੋਏ ਸੀ ਕਿ ਜਿਹੜੇ ਪਰਿਵਾਰ ਆ, ਛੋਟੀ ਉਮਰ ਕਰਕੇ ਉਹਨੂੰ ਦਰਬਾਰ ਸਾਹਿਬ ਨਹੀਂ ਜਾਣ ਦੇ ਰਹੇ ਸੀ। ਤੇ ਉਹਦੇ ਘਰ ਦੇ ਲਾਗੇ ਹੀ ਰੇਲ ਗੱਡੀ ਦਾ ਫਾਟਕ ਆ। ਉਹ ਭਾਈ ਗੁਰਮੀਤ ਸਿੰਘ ਨੇ ਆਪਣੇ ਭਰਾ ਭਾਈ ਸੁਰਜੀਤ ਸਿੰਘ ਗ੍ਰੰਥੀ ਨੂੰ ਆਖਿਆ ਕਿ ਜੇ ਤੁਸੀਂ ਮੈਨੂੰ ਸੰਤ ਜਰਨੈਲ ਸਿੰਘ ਜੀ ਦੇ ਕੋਲੋਂ ਦਰਬਾਰ ਸਾਹਿਬ ਨਾ ਜਾਣ ਦਿੱਤਾ, ਉੱਥੇ ਨਾ ਜਾਣ ਦਿੱਤਾ, ਤੇ ਮੈਂ ਰੇਲ ਗੱਡੀ ਥੱਲੇ ਸਿਰ ਦੇ ਕੇ ਮਰ ਜਾਵਾਂਗਾ ਤੇ ਜਾਂ ਮੈਂ ਕੋਈ ਕਣਕ ਦੀਆਂ ਗੋਲੀਆਂ ਖਾ ਕੇ ਮਰ ਜਾਵਾਂਗਾ। ਫਿਰ ਉਹਨਾਂ ਦੇ ਭਰਾ ਨੇ ਸੋਚਿਆ ਕਿ ਐਵੇਂ ਇੱਥੇ ਨਾ ਕੋਈ ਭਾਣਾ ਵਾਪਰ ਜਾਵੇ। ਉਹ ਸੰਤਾਂ ਦੇ ਕੋਲ ਗਿਆ ਤੇ ਉੱਥੇ ਦਰਬਾਰ ਸਾਹਿਬ ਦੀ ਆਨ ਸ਼ਾਨ ਦੀ ਰਾਖੀ ਦੇ ਲਈ, ਪਵਿੱਤਰਤਾ ਦੀ ਰਾਖੀ ਦੇ ਲਈ ਜੂਝਦਾ ਹੋਇਆ ਜਿਹੜਾ ਸ਼ਹਾਦਤ ਦਾ ਜਾਮ ਪੀਤਾ ਭਾਈ ਗੁਰਮੀਤ ਸਿੰਘ ਜੀ ਹੋਣਾਂ ਨੇ। ਅੱਜ ਪੂਰਾ ਪਿੰਡ ਉਹਨਾਂ ਦੇ ਉੱਤੇ ਜਿਹੜਾ ਮਾਣ ਆ, ਉਹ ਕਰਦਾ ਆ। ਇਸੇ ਤਰ੍ਹਾਂ ਇਸ ਇਲਾਕੇ ਦੇ ਬੇਅੰਤ ਜਿਹੜੇ ਸਿੰਘ ਸਿੰਘਣੀਆਂ ਨੇ ਸ਼ਹਾਦਤਾਂ ਦੇ ਜਿਹੜੇ ਜਾਮ ਆ ਪੀਤੇ। ਜੇ ਪੁਰਾਤਨ ਇਤਿਹਾਸ ਵੇਖੀਏ ਤਾਂ ਪੁਰਾਤਨ ਇਤਿਹਾਸ ਵਿੱਚ ਵੀ ਅੰਗਰੇਜ਼ਾਂ ਦੇ ਵੇਲੇ ਜਿਹੜੇ ਬੱਬਰ ਹੋਏ ਸਨ, ਉਹ ਵੀ ਦੁਆਬੇ ਦੀ ਧਰਤੀ ਤੋਂ ਉੱਠੇ ਸਨ। ਤੇ ਜੇਕਰ ਹੁਣ ਦਾ ਇਤਿਹਾਸ ਵੇਖੀਏ ਤੇ ਹੁਣ ਵੀ ਜੇਕਰ ਬੱਬਰ ਉੱਠਦੇ ਆ, ਭਾਈ ਤਲਵਿੰਦਰ ਸਿੰਘ ਜੀ ਬੱਬਰ, ਉਹ ਵੀ ਦੁਆਬੇ ਦੀ ਧਰਤੀ ਤੋਂ ਜਿਹੜਾ ਆ ਉਹ ਉੱਠਦੇ ਆ। ਤੇ ਕਿੰਨਾ ਉਹਨਾਂ ਨੇ ਮਾਣ ਮੱਤਾ ਜਿਹੜਾ ਇਤਿਹਾਸ ਆ ਉਹ ਰਚਿਆ, ਸਿਰਜਿਆ। ਇਹ ਪੰਜਾਬ ਦੀ ਧਰਤੀ ਜਾਂ ਸਿੱਖ ਕੌਮ ਦਾ ਜਿਹੜਾ ਇਤਿਹਾਸ ਆ, ਇਹ ਸ਼ਹੀਦਾਂ ਦਾ ਇਤਿਹਾਸ ਆ। ਇਸ ਧਰਤੀ ਦੇ ਚੱਪੇ ਚੱਪੇ ਦੇ ਉੱਤੇ ਜਿਹੜਾ ਸ਼ਹੀਦਾਂ ਦਾ ਜਿਹੜਾ ਲਹੂ ਆ, ਉਹ ਡੁੱਲ੍ਹਿਆ ਆ। ਸੋ ਉਹਨਾਂ ਸ਼ਹੀਦਾਂ ਨੂੰ ਸਾਡਾ ਜਿਹੜਾ ਪ੍ਰਣਾਮ ਆ। ਜਦੋਂ ਮੈਂ ਸੰਤ ਬਾਬਾ ਅਜਾਇਬ ਸਿੰਘ ਜੀ ਦੀ ਤਸਵੀਰ ਦੇਖ ਰਿਹਾ ਸੀ ਕਿ ਇਹ ਕਾਰ ਸੇਵਾ ਵਾਲੇ ਮਹਾਂਪੁਰਸ਼, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਦਮਦਮੀ ਟਕਸਾਲ ਦੇ 13ਵੇਂ ਮੁਖੀ, ਉਹ ਕਿਹਾ ਕਰਦੇ ਸਨ, ਕਹਿੰਦੇ ਕਿ ਇਹਨਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੀ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਘਾਲਣਾ ਆ, ਬਹੁਤ ਵੱਡਾ ਜਿਹੜਾ ਯੋਗਦਾਨ ਆ। ਇਹ ਕਾਰ ਸੇਵਾ ਵਾਲੇ ਮਹਾਂਪੁਰਸ਼ ਨਾਲੇ ਤਾਂ ਗੁਰੂ ਘਰ ਦੀਆਂ ਇਮਾਰਤਾਂ ਬਣਾਉਂਦੇ ਆ ਤੇ ਨਾਲੇ ਸੰਗਤਾਂ ਨੂੰ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਆ, ਉਹ ਸਰਵਣ ਕਰਵਾਉਂਦੇ ਆ।
ਬਹੁਤ ਸਤਿਕਾਰ ਕਰਦੇ ਸਨ ਸੰਤ ਕਰਤਾਰ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ। ਤੇ ਜੇਕਰ ਆਪਾਂ ਸਿੱਖ ਸੰਘਰਸ਼ ਦੀ ਗੱਲ ਕਰੀਏ ਨਾ, ਤੇ ਕਾਰ ਸੇਵਾ ਵਾਲਿਆਂ ਦੀ ਉਹਦੇ ਵਿੱਚ ਵੀ ਬਹੁਤ ਵੱਡੀ ਕੁਰਬਾਨੀ ਹੈ। ਜਦੋਂ ਚਮਕੌਰ ਦੀ ਗੜ੍ਹੀ ਵਾਲਾ ਇਤਿਹਾਸ ਦੁਬਾਰਾ ਦੁਹਰਾਇਆ ਜਾਣਾ ਸੀ ਨਾ ਜੂਨ 1984 ਦੇ ਵਿੱਚ, ਤੇ ਸੰਤ ਜਰਨੈਲ ਸਿੰਘ ਜੀ ਦਾ ਸਾਥ ਦੇਣ ਵਾਸਤੇ 40 ਸਿੰਘ ਕਾਰ ਸੇਵਾ ਵਾਲੇ ਉਹ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਏ ਸਨ। ਜਿਹੜੇ ਬਾਬਾ ਸ਼ੀਸ਼ਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਦੀ ਜਗ੍ਹਾ ਦੇ ਉੱਤੇ ਹੁਣ ਬਾਬਾ ਬਲਵਿੰਦਰ ਸਿੰਘ ਜੀ ਤੇ ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਸੇਵਾ ਨਿਭਾ ਰਹੇ ਆ। ਤੇ ਉਸ ਤੋਂ ਪਹਿਲਾਂ ਹੁੰਦੇ ਸਨ ਬਾਬਾ ਸ਼ੀਸ਼ਾ ਸਿੰਘ ਜੀ। ਬਾਬਾ ਸ਼ੀਸ਼ਾ ਸਿੰਘ ਦੇ ਨਾਲ ਗੁਰੂ ਘਰ ਦੀਆਂ ਇਮਾਰਤਾਂ ਬਣਾਉਣ ਵਾਲੇ 40 ਸੇਵਾਦਾਰ ਉਹ ਉੱਥੋਂ ਸ੍ਰੀ ਹਜ਼ੂਰ ਸਾਹਿਬ ਤੋਂ ਅਰਦਾਸ ਕਰਕੇ, ਜਿਵੇਂ ਬਾਬਾ ਬੰਦਾ ਸਿੰਘ ਜੀ ਬਹਾਦਰ ਉੱਥੋਂ ਤੁਰੇ ਸੀ ਨਾ ਖਾਲਸਾ ਰਾਜ ਦੀ ਸਥਾਪਤੀ ਦੇ ਲਈ, ਉਹ 40 ਸਿੰਘ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੇ ਵਾਂਗ ਉੱਥੇ ਲਕੀਰ ਖਿੱਚੀ ਕਿ ਜਿਹੜਾ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਜਾਣਾ ਚਾਹੁੰਦਾ ਚੱਲੇ। 40 ਸਿੰਘ ਜਿਹੜੇ ਆ ਉੱਥੋਂ ਤੁਰੇ, ਉਹਨਾਂ ਦੇ ਵਿੱਚੋਂ 35 ਸਿੰਘ ਉਹ ਦਰਬਾਰ ਸਾਹਿਬ ਦੇ ਵਿੱਚ ਸੰਤਾਂ ਦੇ ਨਾਲ ਹੀ ਸ਼ਹਾਦਤਾਂ ਦੇ ਜਾਮ ਪੀ ਗਏ। ਤੇ ਮੈਂ ਇਹ ਵੀ ਦੱਸ ਦਿਆਂ ਕਿ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਮੋਰਚੇ ਬਣੇ ਸੀ, ਉਹ ਵੀ ਕਾਰ ਸੇਵਾ ਵਾਲੇ ਸਿੰਘਾਂ ਨੇ ਬਣਾਏ ਸੀ। ਸੰਤ ਜਰਨੈਲ ਸਿੰਘ ਜੀ ਨੇ ਡਿਊਟੀਆਂ ਲਗਾਈਆਂ ਸੀ। ਤੇ ਜਿਹੜੇ ਪੰਜ ਸਿੰਘ ਬਚੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਉਹ ਲੰਬਾ ਸਮਾਂ ਜੋਧਪੁਰ ਦੀਆਂ ਜੇਲ੍ਹਾਂ ਦੇ ਵਿੱਚ ਰਹੇ ਤੇ ਉਹਨਾਂ ਦੇ ਵਿੱਚੋਂ ਕਈ ਸਿੰਘਾਂ ਨੇ ਬਾਅਦ ਵਿੱਚ ਵੀ ਸਿੱਖ ਸੰਘਰਸ਼ ਵਿੱਚ ਅਥਾਹ ਜਿਹੜਾ ਯੋਗਦਾਨ ਹੈ ਉਹ ਪਾਇਆ। ਉਹਨਾਂ ਪੰਜਾਂ ਸਿੰਘਾਂ ਵਿੱਚੋਂ ਵੀ ਸਿਰਫ ਦੋ ਸਿੰਘ ਹੁਣ ਬਚੇ ਸੀ। ਥੋੜ੍ਹੇ ਦਿਨ ਪਹਿਲਾਂ ਹੀ ਬਾਬਾ ਸ਼ੇਰ ਸਿੰਘ ਜੀ ਗੁਰੂਸਰ ਮਹਿਰਾਜ ਵਾਲੇ ਉਹ ਚੜ੍ਹਾਈ ਕਰ ਗਏ ਆ। ਉਹਨਾਂ ਨੇ ਵੀ ਬੜੀਆਂ ਸੇਵਾਵਾਂ ਨਿਭਾਈਆਂ ਕਾਰ ਸੇਵਾ ਵਾਲੇ ਮਹਾਂਪੁਰਸ਼। ਤੇ ਸ੍ਰੀ ਹੇਮਕੁੰਟ ਸਾਹਿਬ ਸੱਤ ਸਥਾਨਾਂ ਤੇ ਸੱਤ ਚੋਟੀਆਂ ਦੇ ਉੱਤੇ ਹੀ ਉਹੀ ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਹੜੇ ਨਿਸ਼ਾਨ ਸਾਹਿਬ ਆ, ਉਹ ਜਾ ਕੇ ਲਹਿਰਾਉਂਦੇ ਹੁੰਦੇ ਸਨ। ਤੇ ਇੱਕ ਸਿੰਘ ਹੁਣ ਬਚਿਆ ਆ ਉਹਨਾਂ 40 ਸਿੰਘਾਂ ਦੇ ਵਿੱਚੋਂ, ਬਾਬਾ ਭਗਵਾਨ ਸਿੰਘ ਜੀ ਕਾਰ ਸੇਵਾ ਵਾਲੇ, ਉਹ ਇਸ ਸਮੇਂ ਕੈਨੇਡਾ ਦੇ ਵਿੱਚ ਆ। ਇਸੇ ਤਰ੍ਹਾਂ ਤੁਸੀਂ ਭਾਈ ਮਤੀ ਦਾਸ ਜੀ ਦਾ ਇਤਿਹਾਸ ਤਾਂ ਸੁਣਿਆ ਹੀ ਆ ਕਿ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਜਿਹੜਾ ਸ਼ਹੀਦ ਕਰ ਦਿੱਤਾ। ਜਦੋਂ ਭਾਈ ਸਾਹਿਬ ਜੀ ਦੀ ਸ਼ਹਾਦਤ ਵੀ ਹੋਈ ਨਾ, ਉਸ ਸਮੇਂ ਵੀ ਜਪਜੀ ਸਾਹਿਬ ਦਾ ਪਾਠ ਚੱਲ ਰਿਹਾ ਸੀ, ਸ਼ਹਾਦਤ ਹੋ ਗਈ ਸੀ, ਪੰਚ ਪਰਵਾਨ ਪੰਚ ਪ੍ਰਧਾਨ ਦੇ ਉੱਤੇ ਪਾਠ ਸੀ, ਪਰ ਉਹਨਾਂ ਦੇ ਦੋਨਾਂ ਸਰੀਰਾਂ ਦੇ ਜਿਹੜੇ ਫਾੜ ਨੇ ਜਿਹੜਾ ਜਪਜੀ ਸਾਹਿਬ ਦਾ ਸੰਪੂਰਨ ਪਾਠ ਕਰਕੇ ਤੇ ਸ਼ਹਾਦਤ ਜਿਹੜੀ ਆ ਉਹ ਪਾਈ ਸੀ। ਇਸੇ ਤਰ੍ਹਾਂ ਉਹੀ ਇਤਿਹਾਸ ਦੁਬਾਰਾ ਦੁਹਰਾਇਆ। ਸੰਗਤ ਜੀ ਧਿਆਨ ਦਿਓ, ਭਾਈ ਮਤੀ ਦਾਸ ਜੀ ਵਾਲਾ ਜਿਹੜਾ ਇਤਿਹਾਸ ਹੈ ਉਹ ਦੁਬਾਰਾ ਦੁਹਰਾਇਆ। ਦੁਹਰਾਉਂਦੇ ਕੌਣ ਆ? ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਦੁਹਰਾਉਂਦੇ ਆ, ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ। ਉਹ ਜਦੋਂ ਵੀ ਕੋਈ ਸਿੰਘ ਸ਼ਹੀਦ ਹੁੰਦਾ ਸੀ ਨਾ, ਤੇ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ ਉਹਨਾਂ ਦੇ ਮਾਤਾ ਪਿਤਾ ਜੀ ਨੂੰ ਜਾ ਕੇ ਸੋਨੇ ਦਾ ਮੈਡਲ ਦਿੰਦੇ ਹੁੰਦੇ ਸਨ। ਭਾਈ ਸੁਖਵਿੰਦਰ ਸਿੰਘ ਸੰਘਾ ਦੇ ਪਰਿਵਾਰ ਨੂੰ ਉਹਨਾਂ ਨੇ ਮੈਡਲ ਦਿੱਤੇ, ਭਾਈ ਅਵਤਾਰ ਸਿੰਘ ਬ੍ਰਹਮਾ ਦੇ ਪਰਿਵਾਰ ਨੂੰ ਦਿੱਤੇ, ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜਾਂ ਹੋਰਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੋਨੇ ਦੇ ਮੈਡਲ ਦਿੰਦੇ ਰਹੇ। ਬਾਬਾ ਚਰਨ ਸਿੰਘ ਜੀ ਸੋਨੇ ਦੀਆਂ ਕਿਰਪਾਨਾਂ ਤੱਕ ਭੇਂਟ ਕਰਦੇ ਰਹੇ।
ਤੇ ਜਿਸ ਸਮੇਂ ਉਹਨਾਂ ਨੂੰ SSP Ajit Sandhu ਨੇ ਗ੍ਰਿਫਤਾਰ ਕਰ ਲਿਆ ਤੇ ਬਾਬਾ ਚਰਨ ਸਿੰਘ ਨੂੰ ਦੋ ਜੀਭਾਂ ਦੇ ਨਾਲ ਬੰਨ੍ਹ ਕੇ, ਇੱਕ ਜੀਭ ਇੱਧਰਲੇ ਪਾਸੇ ਕਰ ਦਿੱਤੀ ਗਈ, ਦੂਜੀ ਜੀਭ ਪਰਲੇ ਪਾਸੇ ਕਰ ਦਿੱਤੀ ਗਈ ਤੇ ਉਹਨਾਂ ਦਾ ਜਿਹੜਾ ਸਰੀਰ ਆ ਉਹ ਦੋ ਫਾੜ ਕਰ ਦਿੱਤਾ ਗਿਆ, ਵਿਚਾਲਿਓਂ ਪਾੜ ਦਿੱਤਾ ਗਿਆ। ਬਾਬਾ ਚਰਨ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਦੀ ਜਿਹੜੀ ਸ਼ਹਾਦਤ ਆ, ਉਹ ਇਸ ਤਰ੍ਹਾਂ ਹੁੰਦੀ ਹੈ। ਉਹੀ ਰੂਹਾਂ ਦੁਬਾਰਾ ਆਉਂਦੀਆਂ ਆ। ਭਾਈ ਤਾਰੂ ਸਿੰਘ ਜੀ ਦਾ ਇਤਿਹਾਸ ਪੜ੍ਹ ਕੇ ਵੇਖੋ, ਖੋਪੜੀ ਉਤਰਦੀ ਆ। ਪਰ ਦੂਜੇ ਪਾਸੇ ਵੇਖੋ, ਭਾਈ ਅਨੋਖ ਸਿੰਘ ਬੱਬਰ ਦੀ ਸ਼ਹਾਦਤ ਵੀ ਉਸੇ ਤਰ੍ਹਾਂ ਹੁੰਦੀ ਹੈ, ਉਹਨਾਂ ਦੀ ਖੋਪੜੀ ਉਤਾਰੀ ਜਾਂਦੀ ਹੈ। ਤੁਸੀਂ ਭਾਈ ਦਿਆਲਾ ਜੀ ਦਾ ਇਤਿਹਾਸ ਪੜ੍ਹਦੇ ਆ, ਗਰਮ ਕੜਾਹੇ ਦੇ ਵਿੱਚ ਉਬਾਲ ਕੇ, ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਜਾਂਦਾ ਆ। ਇਸੇ ਤਰ੍ਹਾਂ ਦੇਖੋ, ਭਾਈ ਗੁਰਦੇਵ ਸਿੰਘ ਦੇਬੂ ਦੀ ਸ਼ਹਾਦਤ ਉਸੇ ਤਰ੍ਹਾਂ ਹੀ ਹੁੰਦੀ ਹੈ, ਉਸੇ ਤਰ੍ਹਾਂ ਹੀ ਉਹਨਾਂ ਨੂੰ ਗਰਮ ਕੜਾਹੇ ਵਿੱਚ ਉਬਾਲ ਕੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਆਪਾਂ ਪੁਰਾਤਨ ਇਤਿਹਾਸ ਪੜ੍ਹਦੇ ਹਾਂ ਭਾਈ ਮਨੀ ਸਿੰਘ ਜੀ ਦਾ, ਬੰਦ-ਬੰਦ ਕੱਟੇ ਗਏ। ਅਜੋਕੇ ਸਮੇਂ ਦੇ ਵਿੱਚ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਬੁੱਚੜ ਸਵਰਨ ਘੋਟਣੇ ਨੇ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ। ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਜਰਨੈਲ ਸਨ ਭਾਈ ਮਨਵੀਰ ਸਿੰਘ ਜੀ ਚਹੇੜੂ, ਦੁਆਬੇ ਦੀ ਧਰਤੀ ਤੋਂ ਸਨ, ਜਲੰਧਰ ਦੇ ਨਾਲ ਹੀ ਉਹਨਾਂ ਦਾ ਚਹੇੜੂ ਪਿੰਡ ਆ। ਸੋ ਉਹਨਾਂ ਨੂੰ ਵੀ ਬੰਦ-ਬੰਦ ਕੱਟ ਕੇ ਜਿਹੜਾ ਆ ਉਹ ਸ਼ਹੀਦ ਕੀਤਾ ਜਾਂਦਾ ਆ। ਉਸੇ ਤਰ੍ਹਾਂ ਦਾ ਜਿਹੜਾ ਇਤਿਹਾਸ ਆ ਉਹ ਦੁਬਾਰਾ ਦੁਹਰਾਇਆ ਜਾਂਦਾ ਆ। ਸੋ ਇਹਨਾਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਵੀ ਸਾਡਾ ਪ੍ਰਣਾਮ ਆ। ਮੈਂ ਵੀਰਾਂ ਭੈਣਾਂ ਨੂੰ ਬੇਨਤੀ ਕਰਦਾ ਆ ਕਿ ਉਹ ਸਿੱਖੀ ਦੇ ਨਾਲ ਜੁੜਨ, ਗੁਰਮਤਿ ਵਿਚਾਰਧਾਰਾ ਦੇ ਨਾਲ ਜੁੜਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਕੇਸ ਦਿੱਤੇ ਤੇ ਕਿਹਾ ਦਸ਼ਮੇਸ਼ ਜੀ ਨੇ।